ਸੈਂਟਰ ਸਰਕਾਰ ਹੈ ਜਿਹੜੀ ਕਿਸੇ ਵੀ ਪਾਰਟੀ ਦੀ ਆਉਂਦੀ, ਉਹ ਪੰਜਾਬ ਦੇ ਨਾਲ ਵੱਡਾ ਵਿਤਕਰਾ ਰੱਖਦੀ ਹੈ। ਉਹਨਾਂ ਨੇ ਮੁੜ ਕੇ ਤਰਲੇ ਪਾਏ ਦਿੱਲੀ ਜਾ ਕੇ ਵੀ ਤੁਸੀਂ ਇੱਕ ਗੇੜਾ ਮਾਰੋ ਸਾਡੇ ਕਹਿਣ ਤੇ। ਅਸੀਂ ਜਿਹੜੀ ਇੱਥੇ ਸਰਕਾਰ ਚੁਣੀ ਸੀ, ਉਹਨਾਂ ਨੇ ਬਹੁਤ ਤਰਾਸਗੀ ਕੀਤੀ ਆ, ਉਹਨਾਂ ਦੀ ਸਾਰ ਨਹੀਂ ਲਈ ਅਜੇ ਤੱਕ। ਸਰਕਾਰ ਦੇ ਜੇ ਖਿਲਾਫ ਕੋਈ ਉੱਠ ਕੇ ਖਲੋ ਸਕਦਾ ਤੇ ਉਹ ਕਿਸਾਨ ਹੀ ਆ। ਇੱਕ ਬੰਨੇ ਉਹ ਚਾਹੁੰਦੇ ਵੀ ਅਸੀਂ ਪੰਜਾਬ ਤੇ ਰਾਜ ਕਰੀਏ, ਪਰ ਇਹ ਪੰਜਾਬ ਦੂਸਰੀਆਂ ਸਟੇਟਾਂ ਤੋਂ ਵੱਖਰਾ ਚੱਲਦਾ। ਜਿੱਥੇ ਪ੍ਰਧਾਨ ਮੰਤਰੀ ਆਏ ਆ, ਜੇ ਉਹਨਾਂ ਨੂੰ ਵੇਖ ਕੇ ਵੀ ਉਹ ਗੱਲ ਕਰਨ ਤੇ ਇਕੱਲਾ ਰਾਵੀ ਦਾ 6000 ਕਰੋੜ ਦਾ ਵੱਧ ਤੋਂ ਵੱਧ ਨੁਕਸਾਨ ਆ, ਜਦੋਂ ਕਿ 70,000 ਦੀ ਮੰਗ ਅਸੀਂ ਕਿਸਾਨ ਸੰਯੁਕਤ ਮੋਰਚਾ ਜਿਹੜਾ ਉਹ 70,000 ਪਰ ਏਕੜ ਦਾ ਕਰ ਰਹੇ ਆ। ਉਹ ਕੋਈ ਅਜੇ 10-20% ਹੀ ਜਿਹੜੇ ਕਿਸਾਨਾਂ ਨੂੰ ਪੈਸੇ ਮਿਲੇ ਆ, ਦੂਜਿਆਂ ਨੂੰ ਅਜੇ ਉਹ ਅਜੇ ਤੱਕ ਪੈਸੇ 23 ਦੇ ਨਹੀਂ ਮਿਲੇ। ਤੇ 25 ਜਿਹੜਾ ਐਡਾ ਵੱਡਾ ਨੁਕਸਾਨ ਆ।
ਪੰਜਾਬ ਵਿੱਚ ਹੜ੍ਹਾਂ ਦੇ ਨਾਲ ਹੋਈ ਬਰਬਾਦੀ ਨੂੰ ਦੇਖਦੇ ਹੋਏ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਪੰਜਾਬ ਦਾ ਦੌਰਾ ਕੀਤਾ ਗਿਆ ਔਰ ਕਿਸਾਨਾਂ ਦੇ ਲਈ 1600 ਕਰੋੜ ਰੁਪਏ ਦਾ ਇੱਕ ਪੈਕੇਜ ਦਿੱਤਾ ਗਿਆ, ਜਿਹਦੇ ਵਿੱਚ ਕਿਸਾਨਾਂ ਨੂੰ ਇਸ ਪੈਕੇਜ ਤੇ ਸੰਤੁਸ਼ਟੀ ਨਜ਼ਰ ਨਹੀਂ ਆ ਰਹੀ। ਉਸ ਸੰਬੰਧ ਵਿੱਚ ਗੱਲਬਾਤ ਕਰਾਂਗੇ। ਸੋ ਇਸ ਟਾਈਮ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਮੁੱਖ ਬੁਲਾਰੇ ਅੰਮ੍ਰਿਤਪਾਲ ਸਿੰਘ ਜੀ ਜੌੜਾ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਪਹਿਲਾਂ D5 channel ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ D5 channel ਦਾ, ਤੇ ਤੁਹਾਡੇ ਨਾਲ ਅੱਜ ਦੇ ਕੁਝ ਪਲ ਆ ਜਿਹੜੇ ਉਹ ਅਸੀਂ ਪੰਜਾਬ ਦੀ ਤਰਾਸਦੀ ਦੇ ਉੱਤੇ ਗੱਲ ਕਰਨ ਲਈ ਇਕੱਠੇ ਹੋਏ ਹਾਂ।
ਜੌੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਕਿ ਜਿਹੜਾ 1600 ਕਰੋੜ ਰੁਪਏ ਦਾ ਜਿਹੜਾ ਪੈਕੇਜ ਦੇ ਗਏ ਪ੍ਰਧਾਨ ਮੰਤਰੀ, ਬੜੀਆਂ ਆਸਾਂ ਸੀ ਕਿ ਹਜ਼ਾਰਾਂ ਕਰੋੜ ਦੀ ਆਸ ਰੱਖੀ ਸੀ ਕਿਸਾਨਾਂ ਨੇ, ਪਰ ਸੌਵਾਂ 'ਚ ਬਦਲ ਗਈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਸੈਂਟਰ ਸਰਕਾਰ ਹੈ ਜਿਹੜੀ ਕਿਸੇ ਵੀ ਪਾਰਟੀ ਦੀ ਆਉਂਦੀ, ਉਹ ਪੰਜਾਬ ਦੇ ਨਾਲ ਵੱਡਾ ਵਿਤਕਰਾ ਰੱਖਦੀ ਹੈ। ਸੋ ਹੜ੍ਹਾਂ ਆਇਆਂ ਨੂੰ ਲਗਭਗ ਇੱਕ ਮਹੀਨਾ ਗੁਜ਼ਰ ਗਿਆ। ਲੋਕ ਮੂੰਹ ਚੁੱਕ ਚੁੱਕ ਵੇਂਹਦੇ ਸੀ। ਜਿਹੜੇ ਬੀਜੇਪੀ ਦੇ ਥੱਲੇ ਲੀਡਰ ਬਣੇ ਫਿਰਦੇ ਆ ਜਾਂ ਟਿਕਟਾਂ ਦੇ ਦਾਅਵੇਦਾਰ ਆ, ਉਹਨਾਂ ਨੇ ਮੁੜ ਕੇ ਤਰਲੇ ਪਾਏ ਦਿੱਲੀ ਜਾ ਕੇ ਵੀ ਤੁਸੀਂ ਇੱਕ ਗੇੜਾ ਮਾਰੋ ਸਾਡੇ ਕਹਿਣ ਤੇ, ਸਾਡੇ ਕਹਿਣ ਤੇ। ਜਿੱਥੋਂ ਤੱਕ ਪ੍ਰਧਾਨ ਮੰਤਰੀ ਸਾਰੇ ਦੇਸ਼ ਦਾ ਹੁੰਦਾ, ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ, ਉਹ ਹਰ ਇੱਕ ਸਮਾਜ ਦਾ ਹੁੰਦਾ ਵਾ। ਉਹਦੇ ਲਈ ਸਾਰੇ ਉਹ ਸਾਡਾ ਰਾਜਾ, ਅਸੀਂ ਉਹਦੀ ਪਰਜਾ। ਪਰਜਾ ਤੇ ਕੋਈ ਵੀ ਦੁੱਖ ਤਕਲੀਫ ਆਉਂਦੀ ਆ ਤੇ ਰਾਜੇ ਦਾ ਕੰਮ ਆ ਉਹ ਗਰਾਊਂਡ ਪੱਧਰ ਤੇ ਆਣ ਕੇ ਉਹਦੀ ਸਹਾਇਤਾ ਕਰਦਾ। ਨਰਿੰਦਰ ਮੋਦੀ ਜੀ ਨੇ ਹੋਰ ਵਿਦੇਸ਼ਾਂ ਨੂੰ ਰਾਹਤ ਦੇਣ ਲਈ, ਜਿਵੇਂ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਤਾਂ ਉਹ ਆਉਣ ਸਾਰ ਕੁਝ ਘੰਟਿਆਂ ਦੇ ਵਿੱਚ ਹੀ ਉੱਥੇ ਰਾਹਤ ਪੈਕੇਜ ਆ ਜਿਹੜਾ ਦੇ ਦਿੱਤਾ। ਉੱਥੋਂ ਦੇ ਨਾਲ ਲੋਕਾਂ ਦੇ ਨਾਲ, ਸਮਾਜ ਦੇ ਨਾਲ ਉਹਨਾਂ ਨੇ ਗੱਲਬਾਤ ਵੀ ਕਰ ਲਈ, ਪਰ ਉਹਨਾਂ ਨੂੰ ਪੰਜਾਬ ਨਹੀਂ ਦਿਸਿਆ ਨਕਸ਼ੇ ਦੇ ਉੱਤੇ ਵੀ ਪੰਜਾਬ ਦੇ ਵਿੱਚ ਲਗਭਗ 2000 ਦੇ ਪਿੰਡ ਆ ਜਿਹੜੇ ਉਹ ਡੁੱਬ ਚੁੱਕੇ, ਜਿਨ੍ਹਾਂ ਦੀ ਲਪੇਟ ਦੇ ਵਿੱਚ ਲੋਕ ਬੇਘਰ ਹੋ ਗਏ, ਬੇਜ਼ਮੀਨੇ ਹੋ ਗਏ, ਫਸਲਾਂ ਰੁੜ ਗਈਆਂ, ਮਕਾਨ ਰੁੜ ਗਏ, ਪਸ਼ੂ ਰੁੜ ਗਏ, ਨਿੱਕਾ ਮੋਟਾ ਕਾਰੋਬਾਰ ਜਿਹੜਾ ਸੀ ਉਹ ਸਭ ਦਾ ਰੁੜ ਗਿਆ। ਉਹਦੇ ਵਿੱਚ ਜਿਹੜਾ ਦਿਹਾੜੀਦਾਰ ਸੀ, ਜਿਹੜਾ ਨਰੇਗਾ ਕਰਦਾ ਸੀ ਜਾਂ ਕੁਝ ਵੀ ਕਰਦਾ ਸੀ, ਉਹ ਸਾਰੇ ਹੀ ਇੱਕਦਮ ਜ਼ਮੀਨ ਤੋਂ ਲੈ ਆ ਗਏ, ਉਹ ਘਰੋਂ ਬੇਘਰ ਹੋ ਗਏ।
ਘਰੋਂ ਬੇਘਰ ਹੋ ਗਏ ਸਾਰੇ।
ਉਹਨਾਂ ਦਾ ਦੁੱਖ ਆ ਜਿਹੜਾ ਉਹ ਜਦੋਂ ਗਰਾਊਂਡ ਪੱਧਰ 'ਤੇ ਜਾ ਕੇ ਵੇਖੀਏ ਤੇ ਹੰਝੂ ਨਿਕਲਦੇ ਆ। ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਅਸੀਂ ਜਿਹੜੀ ਇੱਥੇ ਸਰਕਾਰ ਚੁਣੀ ਸੀ, ਉਹਨਾਂ ਨੇ ਬਹੁਤ ਤਰਾਸਗੀ ਕੀਤੀ ਆ, ਉਹਨਾਂ ਦੀ ਸਾਰ ਨਹੀਂ ਲਈ ਅਜੇ ਤੱਕ। ਮਤਲਬ ਜੇ ਸਾਡੀ ਸੂਬਾ ਸਰਕਾਰ ਆ ਤੇ ਉਹਨੂੰ ਵੀ ਦਿਨ ਰਾਤ ਇੱਕ ਕਰਨਾ ਚਾਹੀਦਾ ਸੀ। ਜੇ ਸੂਬਾ ਸਰਕਾਰ ਪਹਿਲੋਂ ਆਪਣਾ ਯਤਨ ਕਰਦੀ ਤਾਂ ਇਹ ਤਰਾਸਗੀ ਹੋਣੀ ਨਹੀਂ ਸੀ।
ਜੋੜਾ ਸਾਹਿਬ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਿਸਾਨਾਂ ਨੇ ਆਪਣੇ ਮੰਗਾਂ ਨੂੰ ਲੈ ਕੇ ਲੰਮਾ ਸਮਾਂ ਸੰਘਰਸ਼ ਕੀਤਾ ਸੀ, ਉੱਥੇ 400 ਦੇ ਕਰੀਬ ਇਹ ਜਿਹੜੇ ਕਿਸਾਨ ਸ਼ਹੀਦੀਆਂ ਵੀ ਪਾਏ ਸੀ। ਹਮੇਸ਼ਾ ਹੀ ਦੇਖਣ 'ਚ ਆਉਂਦਾ ਕਿ ਜਿਹੜਾ ਪ੍ਰਧਾਨ ਮੰਤਰੀ ਜਾਂ ਆਪਾਂ ਕਹਿ ਸਕਦੇ ਹਾਂ ਜਿਹੜੀ ਸੈਂਟਰ ਗਵਰਨਮੈਂਟ ਆ, ਕਿਸਾਨਾਂ ਦੇ ਨਾਲ ਵਿਤਕਰੇਬਾਜ਼ੀ ਕਿਉਂ ਕਰ ਰਹੀ?
ਇੱਕ ਸਰਕਾਰ ਦੇ ਜੇ ਖਿਲਾਫ ਕੋਈ ਉੱਠ ਕੇ ਖਲੋ ਸਕਦਾ ਤੇ ਉਹ ਕਿਸਾਨ ਹੀ ਹੈ। ਕਿਸਾਨ ਮਜ਼ਦੂਰ ਆ ਜਿਹੜਾ, ਉਹਨੇ ਜਿਹੜਾ ਰੋਜ਼ ਕਮਾਉਣਾ ਰੋਜ਼ ਖਾਣਾ ਜਿਹੜਾ ਵਾ, ਉਹ ਇੱਕ ਕਿਸਾਨ ਜੇ ਇੱਕ ਦਿਨ ਵੀ ਆਪਣੇ ਖੇਤ ਦੇ ਵਿੱਚ ਨਾ ਜਾਵੇ ਤੇ ਉਹਦੀ ਫਸਲ ਹੈ ਜਿਹੜੀ ਉਹ ਦੂਜੇ ਬੰਨੇ ਨੂੰ ਮਾਈਨਸ ਪਲੱਸ ਨੂੰ ਚਲੇ ਜਾਂਦੀ ਹੈ। ਇਸ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਦਬਾਉਣ ਲਈ ਜਿਹੜਾ ਸਰਕਾਰ ਨੇ ਬੜਾ ਦਾਅ ਲਾਇਆ, 13 ਮਹੀਨੇ ਉਹ ਅੰਦੋਲਨ ਚੱਲਿਆ, 750 ਕਿਸਾਨ ਉਹਦੇ ਵਿੱਚ ਸ਼ਹੀਦ ਹੋਇਆ ਜੀ। ਤੇ ਉਹਨਾਂ ਨੂੰ ਚਲੋ ਕੁਝ ਰਾਹਤ ਦਿੱਤੀ, ਪਰ ਜਿਨ੍ਹਾਂ ਦੇ ਪਰਿਵਾਰ ਦੇ ਜੀਅ ਚਲੇ ਗਏ ਉਹ ਅੰਦੋਲਨ ਦੇ ਵਿੱਚ, ਸਰਕਾਰ ਨੇ ਵੇਖਿਆ ਵੀ ਇਹ ਝੁਕਣ ਵਾਲੇ ਨਹੀਂ, ਸਰਕਾਰ ਨੂੰ ਝੁਕਣਾ ਪਿਆ, ਉਹ ਵਕ ਲਏ। ਉਹ ਜਿਹੜੀ ਕਿਹੜੇ ਆ ਉਹ ਸੈਂਟਰ ਸਰਕਾਰ ਜਿਹੜੀ ਉਹ ਅਜੇ ਤੱਕ ਨਹੀਂ ਛੱਡਦੀ। ਉਹ ਕਿਸਾਨਾਂ ਨੂੰ ਵੇਖ ਕੇ ਤਾਂ ਉਹਨਾਂ ਨੂੰ ਇੱਕ ਅੱਗ ਬਬੂਲੇ ਜਿਹੇ ਹੋ ਜਾਂਦੇ ਆ ਤੇ ਉਹਨਾਂ ਨੂੰ ਵੇਖ ਕੇ ਬਹੁਤ ਅੱਗ ਲੱਗ ਜਾਂਦੀ ਹੈ। ਇੱਕ ਬੰਨੇ ਉਹ ਚਾਹੁੰਦੇ ਵੀ ਅਸੀਂ ਪੰਜਾਬ 'ਤੇ ਰਾਜ ਕਰੀਏ, ਪਰ ਇਹ ਪੰਜਾਬ ਦੂਸਰੀਆਂ ਸਟੇਟਾਂ ਤੋਂ ਵੱਖਰਾ ਚੱਲਦਾ।
ਇਸ ਲਈ ਜੇ ਨਰਿੰਦਰ ਮੋਦੀ ਚਾਹੁੰਦਾ ਤੇ ਜਿਸ ਦਿਨ ਇਹ ਹੜ੍ਹ ਆਏ ਸਨ ਉਸ ਦਿਨ ਹੀ ਆਣ ਕੇ ਆਪਣੀ ਸਾਰੀ ਕੈਬਨਿਟ, ਸਾਰਾ ਅਮਲਾ ਫੈਲਾ ਜੇ ਪੰਜਾਬ ਦੇ ਵਿੱਚ ਤਾਇਨਾਤ ਕਰ ਦਿੰਦਾ ਤੇ ਉਹਨੇ ਲੋਕਾਂ ਦਾ ਦਿਲ ਜਿੱਤ ਲੈਣਾ ਸੀ। ਪਰ ਜਿਹੜੀ ਮਾੜੀ ਮੋਟ ਲੋਕਾਂ ਦੇ ਵਿੱਚ ਬੀਜੇਪੀ ਦੀ ਕੋਈ ਇੱਜ਼ਤ ਹੈਗੀ ਸੀ, ਉਹ ਵੀ ਉਹਨਾਂ ਗਵਾ ਲਈ ਹੈ।
ਜਿੱਥੇ ਜੋੜਾ ਸਾਹਿਬ, ਪੰਜਾਬੀ ਗਾਇਕ ਵੀ ਅੱਗੇ ਆਏ ਆ, ਫਿਲਮੀ ਸਟਾਰ ਵੀ ਅੱਗੇ ਆਏ ਆ, ਹੋਰ ਵੀ ਸੰਸਥਾਵਾਂ ਅੱਗੇ ਆਈਆਂ ਨੇ ਜਿਨ੍ਹਾਂ ਨੇ ਹਜ਼ਾਰਾਂ ਕਰੋੜ ਰੁਪਈਆ ਤੇ ਉਹਨਾਂ ਨੇ ਹੀ ਦੇ ਦਿੱਤਾ, ਪਰ ਪ੍ਰਧਾਨ ਮੰਤਰੀ ਨੇ ਸਿਰਫ 1600 ਕਰੋੜ ਰੁਪਈਆ ਦਿੱਤਾ। ਪਰ ਬੜੀਆਂ ਆਸਾਂ ਉਮੀਦਾਂ ਸੀਗੀਆਂ ਕਿ ਕੋਈ ਵੱਧ ਦੇ ਕੇ ਜਾਣਗੇ, ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 450 ਦੇ ਕਰੀਬ, 4.5 ਲੱਖ ਦੇ ਕਰੀਬ ਜਿਹੜੀਆਂ ਫਸਲਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ ਵਾ, ਕੀ 1600 ਰੁਪਏ ਨਾਲ, 1600 ਕਰੋੜ ਦੇ ਨਾਲ ਉਹ ਜਿਹੜੀ ਭਰਪਾਈ ਹੋ ਜਾਏਗੀ?
ਇਹ 4.5 ਲੱਖ ਏਕੜ ਜਿਹੜਾ ਫਸਲ ਆ ਜਿਹੜੀ ਉਹ ਬਰਬਾਦ ਹੋਈ, ਉਹਦੇ ਵਿੱਚ ਵੇਖੋ ਹੋਰ ਸਹਾਇਕ ਧੰਦੇ ਬਰਬਾਦ ਹੋਏ ਆ। ਉਹਦੇ ਵਿੱਚ ਪੋਲਟਰੀ ਫਾਰਮ, ਉਹਦੇ ਵਿੱਚ ਸੂਰ ਪਾਲਣ, ਉਹਦੇ ਵਿੱਚ ਬੜੇ ਤਰ੍ਹਾਂ ਦੇ ਜਿਹੜੇ ਸਹਾਇਕ ਧੰਦੇ ਸੀ ਨਾ ਕਿਸਾਨਾਂ ਦੇ ਜਾਂ ਮਜ਼ਦੂਰਾਂ ਦੇ, ਮੁਰਗੀ ਪਾਲਣ ਦਾ, ਉਹ ਸਭ ਇੱਧਰ ਜਿਹੜੇ ਆ ਉਹ ਤਬਾਹ ਹੋ ਗਏ। ਸਭ ਤੋਂ ਜ਼ਿਆਦਾ ਜਿਹੜਾ ਰਾਵੀ ਨੇ ਨੁਕਸਾਨ ਕੀਤਾ। ਜਿੱਥੇ ਪ੍ਰਧਾਨ ਮੰਤਰੀ ਆਏ ਆ, ਜੇ ਉਹਨਾਂ ਨੂੰ ਵੇਖ ਕੇ ਵੀ ਉਹ ਗੱਲ ਕਰਨ ਤੇ ਇਕੱਲਾ ਰਾਵੀ ਦਾ 6000 ਕਰੋੜ ਦਾ ਵੱਧ ਤੋਂ ਵੱਧ ਨੁਕਸਾਨ ਆ ਜਿਹੜਾ ਉੱਥੋਂ ਦਾ ਅਨੁਮਾਨ ਲਾਇਆ ਜਾ ਰਿਹਾ ਵਾ। 6000 ਕਰੋੜ ਰੁਪਈਆ ਤਾਂ ਇਕੱਲੀ ਰਾਵੀ ਤੇ ਜਿੰਨਾ ਨੁਕਸਾਨ ਹੋਇਆ ਉਹੋ ਹੀ ਹੈ। ਫਿਰ ਬਿਆਸ ਆ, ਸਤਲੁਜ ਆ, ਉਹਨੇ ਬਹੁਤ ਨੁਕਸਾਨ ਕੀਤਾ। 1600 ਕਰੋੜ ਰੁਪਈਆ ਤੇ ਇੱਕ ਊਠ ਦੇ ਮੂੰਹ 'ਚ ਜੀਰਿਆ ਵਾ।
ਕਿਹੜੀ ਯੂਨੀਅਨ ਦੇ ਨਾਲ ਪ੍ਰਧਾਨ ਮੰਤਰੀ ਜੀ ਦੀ ਮੀਟਿੰਗ ਹੋਈ ਸੀ? ਕਿਹੜੇ ਕਿਹੜੇ ਪ੍ਰਧਾਨ ਵਿੱਚ ਮੀਟਿੰਗ 'ਚ ਬੈਠੇ?
ਸਾਡੀ ਸੰਯੁਕਤ ਮੋਰਚੇ ਦਾ ਕੋਈ ਨਹੀਂ, ਉਹ ਬੀਜੇਪੀ ਦੇ ਨਾਲ ਹੀ ਰਿਲੇਟਡ ਆਪਣਾ ਸੰਗਠਨ ਬਣਾਈ ਫਿਰਦੇ ਆ।
ਉਹਨਾਂ ਦੇ ਆਪਣੇ ਪਰਸਨਲ ਸੀ?
ਪਰਸਨਲ ਉਹਨਾਂ ਦੇ, ਉਹ ਹਰ ਇੱਕ ਪਾਰਟੀ ਦੇ ਵਿੱਚ ਕਿਸਾਨ ਆ ਜਿਹੜਾ ਹੁੰਦਾ ਹੀ ਆ, ਤੇ ਉਹ ਆਪਣੇ ਜਿਹੜਾ ਸੰਗਠਨ ਆ ਉਹਨਾਂ ਨੇ ਕਾਇਮ ਕੀਤੇ ਹੋਏ ਆ, ਉਹੋ ਹੀ ਆ।
ਇੱਕ ਪਾਲਿਸੀ ਸਰਕਾਰ ਨੇ, ਪੰਜਾਬ ਸਰਕਾਰ ਨੇ ਬਣਾਈ ਆ ਕਿ ਜਿਸ ਦਾ ਖੇਤ ਉਸ ਦੀ ਰੇਤ, ਇਸ ਨੂੰ ਕਿਸ ਤਰ੍ਹਾਂ ਦੇ?
ਇਹ ਵੀ ਇੱਕ ਤੁਹਾਡੇ ਸਾਹਮਣੇ ਹੀ ਆ ਵੀਰ ਜੀ, ਜਿਹੜਾ ਉਹਨਾਂ ਦਸੰਬਰ ਤੱਕ, ਨਵੰਬਰ ਤੱਕ ਟਾਈਮ ਦਿੱਤਾ ਵਾ, ਉਦੋਂ ਤੱਕ ਤੇ ਪਾਣੀ ਨਹੀਂ ਲਹਿਣਾ ਤੇ ਉਦੋਂ ਤੱਕ ਕਿੱਥੇ ਰੇਤਾ ਕੱਢ ਕੇ ਵੇਚ ਲੈਣਗੇ। ਉਹ ਤੇ ਇੱਕ ਬਹੁਤ ਜ਼ਿਆਦਾ ਮਤਲਬ ਧੋਖਾ ਵਾ ਕਿਸਾਨ ਦੇ ਨਾਲ।
ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਕਿਸਾਨ 50,000 ਏਕੜ ਦੀ ਮੁਆਵਜ਼ੇ ਦੀ ਗੱਲ ਕਰਦੇ ਆ, ਪਰ ਕਿਸਾਨਾਂ ਨੂੰ ਤੇ ਲੱਖਾਂ ਰੁਪਏ ਦੀ ਜਿਹੜੀ ਰੇਤ ਹੀ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਰੇਤ ਬਰਾਮਦ ਹੋ ਜਾਣੀ ਉਹਨਾਂ ਵਿੱਚੋਂ।
ਉਹ 6 ਮਹੀਨੇ ਕਿਸਾਨ ਦੇ ਦਿੰਦੇ ਆ, ਸਰਕਾਰ ਕੱਢ ਕੇ ਵੇਚ ਲੇ ਤੇ ਇਹ ਸਰਕਾਰ ਜਿਹੜੀ ਉਹਨਾਂ ਨੂੰ ਪੈਸੇ ਦੇ ਦੇ, ਲੱਖਾਂ ਰੁਪਈਏ ਜਿਹੜੇ ਆ ਨਾ ਕਮਾ ਕੇ, ਉਹਦੇ ਵਿੱਚੋਂ ਆਪਦਾ 10-20% ਟੈਕਸ ਕੱਟ ਕੇ ਬਾਕੀ ਆਪ ਰੱਖ ਲੇ। ਜਦੋਂ ਕਿ 70,000 ਦੀ ਮੰਗ ਅਸੀਂ ਕਿਸਾਨ ਸੰਯੁਕਤ ਮੋਰਚਾ ਜਿਹੜਾ ਉਹ 70,000 ਪਰ ਏਕੜ ਦਾ ਕਰ ਰਹੇ ਆ। ਜਿਹੜਾ ਮਜ਼ਦੂਰ ਆ ਉਹਦੇ ਲਈ ਵੀ ਵੱਡੀ ਰਾਸ਼ੀ ਹੈ ਜਿਹੜੀ ਉਹਦੀ ਮੰਗ ਕੀਤੀ ਹੋਈ ਹੈ।
ਤੇ ਜੋ ਵੀ ਨੁਕਸਾਨ ਹੋਇਆ ਉਹ ਅਜੇ ਤੱਕ ਅਨੁਮਾਨਾਂ ਦੇ ਨਾਲ ਹੀ ਆ। ਜਦੋਂ ਉਹ ਗਰਾਊਂਡ ਪੱਧਰ ਦੇ ਉੱਤੇ ਇਕੱਲਾ ਇਕੱਲਾ ਲਿਖਿਆ ਗਿਆ, ਉਹ ਮੈਨੂੰ ਉਮੀਦ ਆ ਵੀ ਉਹ 60,000 ਕਰੋੜ ਤੋਂ ਤਾਂ ਟੱਪ ਜਾਣਾ।
ਜਿਸ ਤਰ੍ਹਾਂ ਪੰਜਾਬੀ ਗਾਇਕਾਂ ਨੇ ਕਿਸੇ ਨੇ 5 ਕਰੋੜ ਦੇਤਾ, ਕਿਸੇ ਫਿਲਮ ਸਟਾਰ ਨੇ 5 ਕਰੋੜ, 10 ਕਰੋੜ, ਜਾਂ ਕਈ ਅਕਾਲੀ ਲੀਡਰਾਂ ਨੇ ਬਹੁਤ ਵੱਡੀਆਂ ਰਾਸ਼ੀਆਂ ਦੇਣ ਦੇ ਵਾਅਦੇ ਕੀਤੇ ਆ, ਤੇ ਉੱਥੇ ਸੁਖਬੀਰ ਬਾਦਲ ਜੀ ਵੀ ਹਜ਼ਾਰਾਂ ਹੀ ਏਕੜ ਜਿਹੜੀ ਆ, ਉਹ ਹਜ਼ਾਰਾਂ ਹੀ ਜਿਹੜਾ ਲੀਟਰ ਜਿਹੜਾ ਤੇਲ ਦੇ ਰਹੇ ਆ, ਪੈਟਰੋਲ ਦੇ ਰਹੇ ਆ, ਤੇ ਨਾਲ ਦੇ ਨਾਲ ਲੱਖਾਂ ਰੁਪਈਆ ਵੀ ਫੜਾ ਰਹੇ ਆ ਕਿਸਾਨਾਂ ਨੂੰ, ਉਹਨੂੰ ਕਿਸ ਤਰ੍ਹਾਂ ਦੇਖਦੇ?
ਉਹ ਜਿਹੜਾ ਵੀ ਕੋਈ ਇਸ ਆਫਤ ਦੇ ਵਿੱਚ ਪੰਜਾਬ ਦੀ ਮਦਦ ਕਰ ਰਿਹਾ ਵਾ, ਜਿਵੇਂ ਫਿਲਮੀ ਸਟਾਰ ਆ, ਗਾਇਕ ਆ, ਹੋਰ ਸਮਾਜ ਸੇਵੀ ਸੰਸਥਾਵਾਂ ਵਾ, ਵਿਦੇਸ਼ਾਂ ਤੋਂ ਸਾਡੇ ਵੀਰ ਆ, ਉਹ ਬਹੁਤ ਵੱਡੇ ਪੱਧਰ ਦੇ ਉੱਤੇ ਕਰ ਰਹੇ ਆ। ਮੇਰੀ ਤਾਂ ਇੱਕੋ ਹੀ ਬੇਨਤੀ ਆ ਕਿ ਇਹ ਇੱਕ ਪਲੇਟਫਾਰਮ 'ਤੇ ਇਕੱਠਾ ਕਰਕੇ ਇੱਕ ਪਲੇਟਫਾਰਮ 'ਤੇ ਹੀ ਸਾਰਿਆਂ ਨੂੰ ਵੰਡਿਆ ਜਾਵੇ। ਜਦੋਂ ਕਿ ਉਹ ਜਿਹੜੇ ਸਿੱਧੇ ਰਸਤੇ 'ਤੇ ਜਾ ਕੇ ਉੱਥੇ ਕੀ ਦਈ ਜਾਂਦੇ ਆ, ਮੁੜ ਕੇ ਦੂਜੇ ਜਿਹੜੇ ਦੂਰ ਦੁਰਾਡੇ ਵਾਲੇ ਉਹਨਾਂ ਦੇ ਤੱਕ ਇੱਕ ਕੁਝ ਪਹੁੰਚ ਨਹੀਂ ਰਿਹਾ। ਕਈ ਵੀਰ ਇਹੋ ਜਿਹੇ ਹੈਗੇ ਆ ਕਿ ਉਹ ਆਪਦਾ ਫਸਲ ਜੇ ਬਚੀ ਆ ਤੇ ਉਹ ਵੱਢ ਕੇ ਡੰਗਰਾਂ ਨੂੰ ਪਾਉਣ ਡਏ ਆ। ਉਹ ਆਂਦੇ ਵੀ ਜਿਨ੍ਹਾਂ ਦਾ ਕੁਝ ਵੀ ਨਹੀਂ ਬਚਿਆ ਉਹਨਾਂ ਨੂੰ ਤੁਸੀਂ ਜਾ ਕੇ ਦਿਓ।
ਗੱਲ ਤੁਹਾਡੀ ਬਿਲਕੁਲ ਸੱਚ ਆ ਕਿ ਕਈ ਜਿਹੜੇ ਆ ਵੱਡੇ ਕਿੱਲੇ ਜਿਨ੍ਹਾਂ ਦੇ ਕੋਲ, ਉਹੀ ਸਾਰੀ ਰਾਸ਼ੀ ਸਾਂਭੀ ਜਾ ਰਿਹਾ, ਛੋਟੇ ਕਿਸਾਨਾਂ ਤੱਕ ਉਹ ਪਹੁੰਚ ਨਹੀਂ ਰਹੀ ਰਾਤ।
ਹਾਂਜੀ, ਇਹਦੇ ਲਈ ਇੱਕ ਪਲੇਟਫਾਰਮ ਬਣਨਾ ਚਾਹੀਦਾ। ਇਹਦੇ ਉੱਤੇ ਕਿਸੇ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹਦੇ ਉੱਤੇ ਹਰ ਇੱਕ ਰਾਜਨੀਤਿਕ ਪਾਰਟੀ, ਸਮਾਜ ਸੇਵੀ ਜਥੇਬੰਦੀਆਂ, ਜਿੰਨੇ ਵੀ ਸਹਿਯੋਗ ਦੇਣ ਵਾਲੇ, ਜਿਨ੍ਹਾਂ ਦੇ ਮਨ 'ਚ ਕੋਈ ਚਵਾਨੀ ਦਵਾਨੀ ਹੈਗੀ ਆ, ਉਹ ਮਤਲਬ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਕਰਕੇ ਇੱਕ ਪਲੇਟਫਾਰਮ ਦੇ ਉੱਤੋਂ ਸਾਰਿਆਂ ਨੂੰ ਤਕਸੀਮ ਕੀਤਾ ਜਾਵੇ। ਜਿਹਦੀਆਂ ਜਿੰਨੀਆਂ ਮੁਸ਼ਕਲਾਂ, ਜਿਹਦਾ ਘਰ ਢਹਿ ਗਿਆ, ਜਿਹਦੀ ਮਸ਼ੀਨਰੀ ਵੇਖੋ ਲੱਖਾਂ ਕਰੋੜਾਂ ਦੀ ਤਾਂ ਮਸ਼ੀਨਰੀ ਜਿਹੜੀ ਉਹ ਖਰਾਬ ਹੋ ਗਈ ਆ। ਲੋਕਾਂ ਦੇ ਟਰੈਕਟਰ ਰੁੜ ਗਏ, ਮੱਝਾਂ ਰੁੜ ਗਈਆਂ, ਜਿਹੜਾ ਡੇਅਰੀ ਦਾ ਕਾਰੋਬਾਰ ਆ ਉਹ ਸਾਰਾ ਹੀ ਇੱਧਰ ਬਰਬਾਦ ਹੋ ਗਿਆ। ਪਤਾ ਨਹੀਂ ਕਿੰਨੀ ਕੁ ਮੱਝ ਪਸ਼ੂ ਜਿਹੜੇ ਉਹ ਮਰ ਗਏ ਆ। ਪੋਲਟਰੀ ਫਾਰਮ ਜਿਹੜਾ ਵਾ ਉਹ ਬਹੁਤ ਵੱਡਾ ਨੁਕਸਾਨ ਹੋਇਆ ਵਾ। ਇਹ ਤਾਂ 1600 ਕਰੋੜ ਰੁਪਈਆ ਜਿਹੜਾ ਵਾ, ਇਹ ਤੇ ਸਾਡਾ ਡੇਅਰੀ ਫਾਰਮ ਦਾ ਹੀ ਨਹੀਂ ਪੂਰਾ ਹੋਣਾ। ਡੇਅਰੀ।
ਤੁਸੀਂ ਪਿੰਡ-ਪਿੰਡ ਜਾ ਰਹੇ ਹੋ, ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਆ, ਖੁਦ ਵੀ ਕਿਸਾਨ ਹੋ, ਔਰ ਜਿੱਦਾਂ ਹੁਣ ਪਾਣੀ ਬਹੁਤ ਆ ਗਿਆ ਸੀਗਾ, ਪਾਣੀ ਸੁੱਕੇਗਾ, ਫਿਰ ਕਿਹੜੀਆਂ-ਕਿਹੜੀਆਂ ਲੋੜਾਂ ਹੋਣਗੀਆਂ ਕਿਸਾਨਾਂ ਦੀਆਂ ਮੇਨ?
ਉਹ ਜੀ ਵੇਖੋ, ਤੂਫਾਨ ਤੋਂ ਬਾਅਦ ਚ ਪਤਾ ਲੱਗਦਾ ਵੀ ਤੂਫਾਨ ਨੁਕਸਾਨ ਕਿੰਨਾ ਕਰਕੇ ਗਿਆ। ਇਹ ਹੁਣ ਜਦੋਂ ਪਾਣੀ ਉਤਰਦਾ ਵਾ ਤੇ ਕਈਆਂ ਦੀ ਜ਼ਮੀਨ ਆ ਜਿਹੜੀ ਉਹ 10-10 ਕਿੱਲੇ ਦਰਿਆ ਜਿਹੜਾ ਰੋੜ ਕੇ ਲੈ ਗਿਆ। ਜਿਹੜੀ ਮੇਨ ਉੱਤੇ ਜ਼ਮੀਨ ਸੀ ਦਰਿਆ ਤੋਂ ਮੰਡ ਤੋਂ ਉੱਪਰ, ਉਹ ਵੀ ਕੱਟੀ ਗਈ ਆ। ਮੰਡ ਦੇ ਵਿੱਚ ਕਈਆਂ ਥਾਵਾਂ ਤੇ ਉਹ ਡੂੰਘਿਆਈ ਕਰ ਗਿਆ, ਕਈਆਂ ਥਾਵਾਂ ਤੇ ਰੇਤਾ ਚਾੜ੍ਹ ਗਿਆ। ਉਹ ਜ਼ਮੀਨ ਬਣਾਉਂਦਿਆਂ ਹੀ 2 ਸਾਲ ਲੰਘ ਜਾਣੇ ਆ।
ਕੁਝ ਜ਼ਮੀਨਾਂ ਜਿਹੜੀਆਂ ਉਹ ਕੋਈ ਤਿਆਰ ਹੋ ਜਾਣਗੀਆਂ, ਜਿਨ੍ਹਾਂ ਤੇ ਉੱਤੋਂ ਥੋੜ੍ਹਾ ਪਾਣੀ ਲੰਘਿਆ, ਉਹ ਤਾਂ ਥੋੜ੍ਹੇ ਚਿਰ ਦੇ ਵਿੱਚ ਉਹ ਸ਼ਾਇਦ ਕਣਕ ਦੀ ਬਿਆਈ ਹੋ ਜੇ, ਪਰ ਉਹ ਮੇਰੇ ਹਿਸਾਬ ਨਾਲ 25 ਤੋਂ 30, 50 ਤੋਂ 50% ਤੋਂ ਥੱਲੇ ਥੱਲੇ ਜਿਹੜੀ ਜ਼ਮੀਨ ਹੈ ਉਹ ਬਿਜਾਈ ਹੋਣੀ ਹੈ। 50% ਹੈ ਜਿਹੜੀ ਉਹਨੂੰ 2 ਸਾਲ 3 ਸਾਲ ਵੀ ਲੱਗ ਸਕਦੇ ਆ।
ਕਿਹਾ ਜਾ ਸਕਦਾ ਕਿ 2-3 ਸਾਲ ਕਿਸਾਨ ਜਿਹੜਾ ਇਸ ਟਾਈਮ ਮਹਿੰਗਾਈ ਦਾ ਜਾਂ ਕਹਿ ਸਕਦੇ ਬੇਰੁਜ਼ਗਾਰੀ ਦਾ ਮੂੰਹ ਦੇਖੇਗਾ।
ਹਾਂਜੀ, ਉਹ ਜਿਹੜੇ ਜਿੱਥੇ ਇਹ ਆਫਤ ਆਈ ਆ, ਉਹ ਕਿਸਾਨ ਆ ਜਿਹੜੇ 5-6 ਸਾਲ ਆਪਦੀ ਜਿਹੜੀ ਰੋਜ਼ਮੱਰਾ ਜ਼ਿੰਦਗੀ ਉਹਦੇ ਤੋਂ ਪਿੱਛੇ ਚਲੇ ਗਏ। ਜਿਹੜਾ ਉਹਨਾਂ 5-6 ਸਾਲ ਦੇ ਵਿੱਚ ਆਪਣੀ ਕਮਾਈ ਕਰਕੇ ਸਟੇਬਲ ਹੋਏ ਸੀ, ਉਹ ਸਾਰੇ ਪਿੱਛੇ ਚਲੇ ਗਏ।
ਹੁਣ ਸਰਕਾਰ ਦੇ ਕੋਲੋਂ ਆਪਾਂ ਕੀ ਮੰਗ ਕਰਦੇ ਹਾਂ? ਇਸ ਸੰਬੰਧ ਦੇ ਵਿੱਚ ਵੀ ਕੋਈ ਕਿਹਾ ਜਾ ਰਿਹਾ ਕਿ 12 ਤਰੀਕ ਨੂੰ ਜਿਹੜੇ ਆ ਕੋਈ ਮੰਗ ਪੱਤਰ ਦਿੱਤੇ ਜਾਣਗੇ ਪੰਜਾਬ ਸਰਕਾਰ।
ਹਾਂਜੀ, ਉਹ ਤੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਸਰਕਾਰਾਂ ਤੋਂ ਮੰਗ ਕਰ ਰਹੀਆਂ ਵਾ ਤੇ ਮੰਗ ਕਰਨੀ ਵੀ ਚਾਹੀਦੀ ਹੈ ਸਰਕਾਰ ਨੂੰ। ਇਹਦੇ ਉੱਤੇ ਇੱਕ ਨਿਰਪੱਖ ਹੋ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇੱਕ ਪਲੇਟਫਾਰਮ ਤੇ ਹੋ ਕੇ ਸਹੀ ਸਰਵੇ ਕਰਵਾ ਕੇ ਜਿਹੜਾ ਪੈਸਾ ਵਾ ਉਹ ਵੰਡਿਆ ਜਾਵੇ, ਜਿਹੜਾ ਹਰ ਇੱਕ ਕਿਸਾਨ ਤੱਕ ਪਹੁੰਚੇ। ਪਰ ਇਹ ਜਦੋਂ ਵੀ ਆਫਤਾਂ ਆਈਆਂ, ਅਜੇ ਤੱਕ 23 ਵਾਲੇ ਪੈਸੇ ਨਹੀਂ ਮਿਲੇ। ਤੁਸੀਂ ਗਰਾਊਂਡ ਪੱਧਰ ਤੇ ਕੰਮ ਕਰਦੇ ਜੇ, ਕਿਸੇ ਕਿਸਾਨ ਨੂੰ ਪੁੱਛ ਲਿਓ, ਆ ਬਿਆਸ ਦਰਿਆ ਦੇ ਉੱਤੇ ਜਿੰਨਾ ਨੁਕਸਾਨ ਹੋਇਆ ਕਿੰਨਿਆਂ ਨੂੰ ਪੈਸੇ ਮਿਲੇ? ਉਹ ਕੋਈ ਅਜੇ 10-20% ਹੀ ਜਿਹੜੇ ਕਿਸਾਨਾਂ ਨੂੰ ਪੈਸੇ ਮਿਲੇ ਆ, ਦੂਜਿਆਂ ਨੂੰ ਅਜੇ ਉਹ ਅਜੇ ਤੱਕ ਪੈਸੇ 23 ਦੇ ਨਹੀਂ ਮਿਲੇ। ਤੇ 25 ਜਿਹੜਾ ਐਡਾ ਵੱਡਾ ਨੁਕਸਾਨ ਆ।
ਕਿਸਾਨ ਯੂਨੀਅਨ ਜਿਹੜੀਆਂ ਵਾ ਇਸ ਟਾਈਮ ਅਲੱਗ-ਅਲੱਗ ਦੌਰ ਤੋਂ ਚੱਲਦੀਆਂ ਪਈਆਂ, ਉਹਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ?
ਹਾਂਜੀ, ਸਾਨੂੰ ਸਰਦਾਰ ਬਲਬੀਰ ਸਿੰਘ ਰਾਜੇਵਾਲ ਤੇ ਸੰਯੁਕਤ ਮੋਰਚੇ ਦੇ ਵੱਲੋਂ ਵੀ ਸੰਦੇਸ਼ ਮਿਲਿਆ ਸੀ। ਉਹਦੇ ਉੱਤੇ ਸਾਡੀ ਟੀਮ ਸੰਯੁਕਤ ਮੋਰਚਾ ਤਰਨਤਾਰਨ ਦੇ ਸਾਰੇ ਜਿੰਨੀਆਂ ਯੂਨੀਅਨਾਂ ਸੰਯੁਕਤ ਮੋਰਚੇ ਦੇ ਵਿੱਚ ਆ, ਉਹ ਸਾਰੀਆਂ ਜਿਹੜਾ ਹੜ੍ਹ ਪੀੜਤ ਇਲਾਕਾ ਉਹਦਾ ਮੁਆਇਨਾ ਕਰਕੇ ਰਿਪੋਰਟ ਤਿਆਰ ਕਰਕੇ ਸੰਯੁਕਤ ਮੋਰਚੇ ਨੂੰ ਦੇ ਰਹੀ ਆ। ਸੰਯੁਕਤ ਮੋਰਚਾ ਆਪਣੇ ਤੌਰ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੀ ਇਹ ਕਾਰਵਾਈ ਕਰ ਰਹੇ ਨੇ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਕਿਸਾਨਾਂ ਤੱਕ ਪਹੁੰਚ ਕਰਕੇ ਸਾਰਾ ਉਹਨਾਂ ਨੂੰ ਡਿਵਾਈਡ ਕੀਤਾ ਜਾਊਗਾ, ਜੋ ਵੀ
ਰਿਪੋਰਟ ਗਰਾਊਂਡ ਲੈਵਲ ਦੀ ਹੋਏ।
ਹਾਂਜੀ, ਜੋ ਕਿਸੇ ਨੂੰ ਡੀਜ਼ਲ ਚਾਹੀਦਾ, ਜੋ ਵੀ ਟਰੈਕਟਰ ਚਾਹੀਦਾ, ਜਾਂ ਮਤਲਬ ਜ਼ਮੀਨ ਤਿਆਰ ਕਰਨਾ, ਬੀਜ, ਖਾਦ, ਜੋ ਵੀ ਜਿਸ ਕਿਸਮ ਦੀ ਕਿਸੇ ਨੂੰ ਸਹਾਇਤਾ ਜਿਹੜੀ ਉਹ ਨਾ ਮਿਲ ਸਕੇ ਦੂਜੇ ਪਲੇਟਫਾਰਮਾਂ ਤੋਂ, ਉਹ ਕਿਸਾਨ ਯੂਨੀਅਨ ਜਿਹੜੀ ਆ ਉਹ ਕਰੂਗੀ। ਬਲਬੀਰ ਸਿੰਘ ਰਾਜੇਵਾਲ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੇ ਬਹੁਤ ਤਜਰਬੇ ਦੇ ਨਾਲ ਜਿਹੜਾ ਇਹਦਾ ਮੁਆਇਨਾ ਕਰ ਰਹੇ ਆ ਤੇ ਇਹਦੇ ਉੱਤੇ ਰਿਪੋਰਟ ਤਿਆਰ ਕਰ ਰਹੇ ਆ।
ਸੋ ਗਿਲਾ ਹੈ ਕਿ ਅੱਜ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ। ਇਹ ਸਨ ਭਾਈ ਅੰਮ੍ਰਿਤਪਾਲ ਜੌੜਾ, ਜਿਨ੍ਹਾਂ ਨੇ ਗਿਲਾ ਕੀਤਾ ਹੈ ਪੰਜਾਬ ਸਰਕਾਰ ਦੇ ਉੱਤੇ ਤੇ ਸੈਂਟਰ ਸਰਕਾਰ ਦੇ ਉੱਤੇ ਕਿ ਪਿਛਲੀ ਵਾਰ ਵੀ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹ ਵੀ ਕਿਸਾਨਾਂ ਦੇ ਵਾਅਦੇ ਜਿਹੜੇ ਕੀਤੇ ਉਹ ਪੂਰੇ ਨਹੀਂ ਸੀ ਹੋਏ, ਤੇ ਹੁਣ ਬੜੀਆਂ ਆਸਾਂ ਉਮੀਦਾਂ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦ ਉਹਨਾਂ ਨੇ ਪੰਜਾਬ ਦਾ ਦੌਰਾ ਕਰਨਾ ਸੀਗਾ ਕਿ ਕੋਈ ਵੱਡੀ ਰਾਹਤ ਦੇ ਪੈਕੇਜ ਦੇ ਕੇ ਜਾਣਗੇ ਸਾਨੂੰ, ਪਰ ਉਹਨਾਂ ਨੇ ਕਹਿ ਦਿੱਤਾ ਕਿ 1600 ਕਰੋੜ ਰੁਪਈਆ ਪਰ ਇੱਥੇ ਗਿਲਾ ਕੀਤਾ ਗਿਆ ਕਿ 1600 ਰੁਪਏ, 1600 ਕਰੋੜ ਦੇ ਨਾਲ ਤੇ ਸਾਡਾ ਪੋਲਟਰੀ ਫਾਰਮਾਂ ਦੇ ਜਿਹੜੇ ਕਰਜ਼ੇ ਉਹ ਵੀ ਨਹੀਂ ਲੱਥਣੇ, ਉਹਨਾਂ ਦੀ ਭਰਪਾਈ ਵੀ ਨਹੀਂ ਹੋ ਸਕਦੀ। ਸੋ ਕਿਸਾਨਾਂ ਦਾ ਜਿਹੜਾ 4.5 ਲੱਖ ਦੇ ਕਰੀਬ ਜਿਹੜੇ ਆ ਝੋਨੇ ਜਿਹੜੇ ਆ ਉਹ ਬਰਬਾਦ ਹੋ ਚੁੱਕੇ ਆ ਤੇ 2000 ਤੋਂ ਉੱਪਰ ਦੱਸਦੇ ਆ ਕਿ ਪਿੰਡ ਜਿਹੜੇ ਆ ਹੜ੍ਹਾਂ ਦੀ ਬਾੜ ਹੇਠ ਵਹਿ ਚੁੱਕੇ ਆ। ਇਹ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੀ ਭਰਪਾਈ ਕਰਦਿਆਂ ਕਰਦਿਆਂ ਕਿਸਾਨਾਂ ਨੂੰ ਖੁਦ ਮਿਹਨਤ ਕਰਨਗੇ ਜਾਂ ਜਿਹੜੇ ਫਿਲਮੀ ਸਟਾਰ ਜਾਂ ਕਹਿ ਲਈਏ ਵੀ ਪੰਜਾਬੀ ਗਾਇਕ ਵੀ ਪੈਸਾ ਦੇ ਰਹੇ ਆ, ਹੋਰ ਵੀ NGO ਦੇ ਰਹੀਆਂ ਨੇ, ਉਹ ਸਾਰੇ ਰਲ ਮਿਲ ਕੇ ਇਹ ਜਿਹੜੇ ਕੱਲ੍ਹ ਲਗਭਗ 2 ਸਾਲ ਕਰਦਿਆਂ ਮਿਹਨਤ ਲੱਗ ਜਾਣਗੇ ਇਹਨਾਂ ਨੂੰ। ਔਰ ਅੱਗੇ ਦੇਖਦੇ ਹਾਂ ਕਿ ਸਰਕਾਰ ਕੀ ਫੈਸਲੇ ਲੈਂਦੀ ਹੈ। ਤੁਸੀਂ ਬਣੇ ਰਹੋ D5 channel ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।